ਕੰਗ੍ਰੈਚੁਲੇਸ਼ਨ ਲਕਸ਼, ਕੰਗ੍ਰੈਸ਼ ਤੁਹਾਨੂੰ ਤਾਂ ਡਬਲ ਕੰਗ੍ਰੈਚੁਲੇਸ਼ਨਸ ਜੀ। ਅ, ਦੋ ਜਵਾਕ ਲਾਂਚ ਕੀਤੇ ਅੱਜ ਸਰ ਨੇ, ਇੱਕ ਆਪਦਾ ਤੇ ਇੱਕ ਮਿੱਠੜੇ, ਕਿਉਂਕਿ ਫਿਲਮ ਆਪਣੇ ਆਪ 'ਚ ਇੱਕ ਜਵਾਕ ਹੁੰਦੀ ਹੈ। ਅਸੀਂ ਬਹੁਤ ਟਾਈਮ ਲਾ ਕੇ ਫਿਲਮ ਬਣਾਈ ਹੈ, ਬਹੁਤ ਇਮੋਸ਼ਨਸ ਜੁੜੇ ਇਸ ਫਿਲਮ ਨਾਲ। ਐਂਡ
ਅੰਬਰ ਭਾਈ ਦੀ ਫਿਲਮ ਨੂੰ ਲੱਗਦਾ ਟਾਈਮ।
ਯੈਸ, ਲੱਗਦਾ ਹੈ।
ਐਂਡ ਦੱਸਦਾ ਉਹ ਬਈ ਜੀ, ਇਤਨੀ ਐਕਸ਼ਨ ਵਾਲੀ ਨਹੀਂ ਆ ਰਹੀ ਆ। ਦੋ ਕਾਈਆਂ, ਇੱਕ ਤਾਂ ਬੀਜੇ ਆ ਸਾਡਾ ਭਰਾ ਆਪਣਾ ਜੇ ਰੰਧਾਵਾ, ਇੱਕ ਤਾਂ ਉਹ ਕਰਦਾ, ਇੱਕ ਖਰੋੜ ਸਾਹਿਬ ਕਰਦੇ ਆ, ਦੋ ਤਾਂ ਫਿਲਮਾਂ ਆਉਂਦੀਆਂ, ਐਕਸ਼ਨ ਵਾਲੀ ਇਤਨੀ ਨਹੀਂ ਆ ਰਹੀ।
ਇਹ ਫਿਲਮ ਮੈਂ ਤੁਹਾਨੂੰ ਦੱਸਦਾ ਜੀ, ਇਹ ਫਿਲਮ ਲਕਸ਼ ਦੀ ਫਿਲਮ ਨਹੀਂ ਸੀਗੀ, ਇਹ ਲਕਸ਼ ਦੀ ਫਿਲਮ ਨਹੀਂ ਹੈ, ਇਹ ਦੋਨਾਂ ਕੁੜੀਆਂ ਦੀ ਫਿਲਮ ਹੈ।
ਅੰਬਰ ਭਾਈ। ਐਂਡ ਬਾਕੀ ਆਡੀਅੰਸ ਨੇ ਡਿਸਾਈਡ ਕਰਨਾ ਜੀ, ਤੇ ਉਹ ਹਮੇਸ਼ਾ ਪਿਆਰ ਦਿੰਦੀ ਹੈ। ਬਸ ਇਹੀ ਉਮੀਦ ਕਰਦੇ ਆ ਕਿ ਇਸ ਫਿਲਮ ਨੂੰ ਵੀ ਦੇਵੇ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਹੋਰ ਕੋਈ ਨਵੀਂ ਤਾਜੀ? ਮੈਂ ਅੱਧ ਚ ਆਇਆ, ਮੈਨੂੰ ਬਹੁਤ ਵਧੀਆ ਲੱਗੀ ਜੀ। ਮੈਂ ਥੋੜਾ ਲੇਟ ਹੋ ਗਿਆ ਸੀਗਾ। ਮੈਂ ਭਾਈ ਨੂੰ ਕਿਹਾ ਸੀ ਵੀ ਪ੍ਰੀਮੀਅਰ ਅੱਠ ਵਜੇ ਤੋਂ ਬਾਅਦ ਚ ਰੱਖਿਓ, ਮੋਸਟਲੀ ਆਰਟਿਸਟਾਂ ਦੇ ਸ਼ੂਟ ਚੱਲਦੇ ਨੇ, ਪਰ ਭਾਈ ਨੇ ਥੋੜੀ ਜਿਹੀ ਕਾਹਲੀ ਕੀਤੀ। ਪਰ ਫਿਰ ਮੈਂ ਜਦੋਂ ਤੋਂ ਵੀ ਪਹੁੰਚਿਆ, ਮੈਂ ਭਾਈ ਤੋਂ ਸੁਣ ਲਈ ਸੀ ਆ ਕੇ। ਖੈਰ ਮੈਂ ਫਿਲਮ ਪਹਿਲਾਂ ਸੁਣੀ ਆ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਤੇ ਸਪੈਸ਼ਲੀ ਲਕਸ਼ ਨੂੰ। ਬਾਕੀ ਤਾਂ ਚਲੋ ਸਾਰੇ ਮੰਜੇ ਵੇ ਆਰਟਿਸਟ ਨੇ ਸਾਡੇ, ਇੱਕ ਵਾਰੀ ਇਹਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਭਰਾ ਸਾਡਾ ਨਿੱਕਾ, ਇਹਦਾ ਫਿਊਚਰ ਬ੍ਰਾਈਟ ਆ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਇਹਨੂੰ, ਤੇ ਗਾਂਹ ਆਪਣੇ ਫਾਦਰ ਸਾਹਿਬ ਤੋਂ ਇਲਾਵਾ ਵੀ ਹੋਰ ਵੱਡੇ ਵੱਡੇ ਆਰਟਿਸਟਾਂ ਨਾਲ, ਪੰਜਾਬ ਦੇ ਨਾਲ, ਲਿਖਾਰੀਆਂ ਨਾਲ ਇਹ ਕੰਮ ਕਰਨ ਤੇ ਹੋਰ ਸੋਹਣਾ ਕੰਮ ਕਰਕੇ ਵਿਖਾਉਣ ਤੁਹਾਨੂੰ ਸਾਰਿਆਂ ਨੂੰ। ਤਗੜਾ ਸੋਹਣਾ ਸੁਨੱਖਾ ਬਹੁਤ ਆ। ਇਹ ਅਸੀਂ ਛੇਵੀਂ ਕਲਾਸ 'ਚ ਅਸੀਂ ਇਹਨੂੰ ਨਾਭੇ ਪਾ ਕੇ ਆਏ ਸੀਗੇ, ਮੈਂ ਤੇ ਅੰਬਰ ਭਾਈ ਦੋਵੇਂ ਜਣੇ ਛੱਡ ਕੇ ਆਏ ਸੀ ਪੀਪੀਐਸ 'ਚ। ਉਦੋਂ ਬਾਅਦ ਡਾਇਰੈਕਟ ਕੱਟ ਮੈਨੂੰ ਐਡਾ ਹੀ ਮਿਲਿਆ ਇਹ ਐਡਾ, ਤੇ ਮੈਨੂੰ ਬਹੁਤ ਮਾਣ ਆ, ਸਾਡਾ ਛੋਟਾ ਭਰਾ ਆ ਨਿੱਕਾ, ਤੇ ਮਹਾਰਾਜ ਸਾਰਿਆਂ ਨੂੰ ਤਗੜੇ ਰੱਖਣ।
ਨਹੀਂ, ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਸਾਨੂੰ ਮਿਲਿਆ ਤਾਂ ਲੌਂਗ ਲਾਚੀ ਮਿਲਿਆ, ਫੋਟੋ ਹੈਗੀ ਮੇਰੇ ਕੋਲੇ, ਉਹ ਇੰਨਾ ਕੁ ਹੈਗਾ, ਜਮਾ ਹੀ ਨਿੱਕਾ ਜਿਹਾ।
ਹਾਂ, ਜਮਾਂ ਛੋਟਾ ਜਿਹਾ ਸੀ ਉਦੋਂ ਹੀ ਨਾਭੇ ਹੀ ਪੀਪੀਐਸ 'ਚ ਇਹਨੂੰ ਛੇਵੀਂ ਕਲਾਸ 'ਚ ਪਾ ਕੇ ਆਏ ਸੀ। ਫਿਰ ਉਸ ਤੋਂ ਬਾਅਦ ਸਿੱਧਾ ਬਾਰ੍ਹਵੀਂ ਕਰਕੇ ਤੇ ਹੀਰੋ ਹੀ ਲਾਂਚ ਹੋਇਆ ਹੁਣ। ਹੋਰ ਬਾਕੀ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੀ? ਉਮੀਦ ਕਰਦਾ ਸਾਰਿਆਂ ਨੂੰ ਸੋਹਣੀ ਲੱਗੀ, ਜਿਹਨੂੰ ਮੁੜ ਕੇ ਢਿੱਲ ਮੱਠ ਵੀ ਲੱਗੀ, ਪਰ ਲਿਖਣਾ ਵਧੀਆ ਸਾਰਿਆਂ ਨਹੀਂ, ਪਰ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਉਹ ਸਾਡੇ ਵੱਡੇ ਭਰਾ ਨੇ, ਦਿੱਗਜ ਨੇ, ਇਹਨਾਂ ਤੋਂ ਬੈਟਰ ਕੋਈ ਰਾਈਟਰ ਹੀ ਹੈ ਨਹੀਂ ਪੰਜਾਬ 'ਚ। So he is the one of the best, ਤੇ ਇਹਨਾਂ ਨੇ ਸੋਹਣਾ ਹੀ ਲਿਖਿਆ, ਸੋਹਣਾ ਹੀ ਸਾਰਿਆਂ ਨੇ ਪਰਫਾਰਮ ਕੀਤਾ। ਤੇ ਵੀਰ ਤੁਹਾਡੇ ਦੇ ਦੋ ਗਾਣੇ ਆ, ਤੇ ਉਹ ਤੁਸੀਂ ਵਾਰ-ਵਾਰ ਵਾਰ-ਵਾਰ ਚਲਾਉਣੇ ਆ ਆਪਣੇ ਚੈਨਲਾਂ ਤੇ। ਓਕੇ ਗਾਇਜ਼, ਹੋਰ ਕੋਈ ਨਵਾਂ ਤਾਜ਼ਾ ਸਵਾਲ? ਕੋਈ ਨਵਾਂ ਵੀ ਸਵਾਲ ਲੈ ਆਇਆ ਕਰੋ, ਕਿਵੇਂ ਦੀ ਲੱਗੀ, ਇਹ ਤਾਂ ਸਾਰਿਆਂ ਨੂੰ ਹੁੰਦਾ ਯਾਰ। ਹੋਰ ਕੁਝ ਨਵਾਂ?
ਮੈਨੂੰ ਜੀ ਭਾਜੀ ਦਾ ਗਾਣਾ ਹਾਰਟ ਫੈਲਟ ਲੱਗਿਆ, ਇੰਨਾ ਵਧੀਆ ਲੱਗਿਆ ਜੀ, ਮਤਲਬ ਮਤਲਬ ਇੰਨਾ ਫੀਲ ਨਾਲ ਗਾਇਆ ਭਾਜੀ ਨੇ।
ਆਹ ਜਿਉਂਦੇ ਵਾਸਤੇ ਰਹੋ।
ਮੈਨੂੰ I was like so like thankful ਕਿ ਭਾਜੀ ਨੇ ਹੈਲਪ ਕੀਤੀ ਮੇਰੀ ਫਿਲਮ ਵਾਸਤੇ।
ਨਹੀਂ ਨਹੀਂ ਨਹੀਂ, ਹੈਲਪ ਦੀ ਲੋੜ ਨਹੀਂ ਹੁੰਦੀ, ਭਰਾ ਹੋ ਸਾਡੇ ਛੋਟੇ।
ਐਮੀ ਭਾਈ, ਤੁਸੀਂ ਨੋਟਿਸ ਕੀਤਾ ਵੀ ਬੋਲਣ ਦਾ ਤਰੀਕਾ ਜਮਾ ਅੰਬਰ ਭਾਜੀ ਵਰਗਾ ਆ ਨਾ, ਟੂ ਕਾਪੀ ਆ, ਮਤਲਬ ਫੋਟੋ ਕਾਪੀ।
ਥੋੜਾ ਜਿਹਾ ਘੱਟ ਹੀ ਹੋਵੇ, ਕਿਉਂਕਿ ਮੈਂ ਤੇ ਅੰਬਰ ਭਾਜੀ ਨਾ ਜਦੋਂ ਅਸੀਂ ਫਿਲਮਾਂ ਸ਼ੂਟ ਕਰ ਲੈਂਦੇ ਆ, ਅਸੀਂ ਮੋਸਟਲੀ ਬਹੁਤ ਵਾਰ ਅਸੀਂ ਨੋਟਿਸ ਕਰਦੇ ਆ, ਅਸੀਂ ਤੇਜ਼ ਤੇਜ਼ ਬੋਲ ਦਿੰਦੇ ਆ ਡਬਿੰਗ ਦੇ ਉਹਦੇ ਉਹਦੇ ਵਿੱਚ ਨਾ, ਜਦੋਂ ਐਕਟਿੰਗ ਕਰਦੇ ਆ, ਮੁੜ ਕੇ ਜਦੋਂ ਡਬਿੰਗ ਕਰਦੇ ਆ ਸਾਨੂੰ ਸਾਡਾ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਹਿ ਸਾਰੀ ਬਹੁਤ ਵਾਰੀ ਸਿਆਪਾ ਪੈ ਜਾਂਦਾ ਮੇਰੇ ਤੇ ਅੰਬਰ ਭਾਈ ਦਾ।
ਸਾਡੀ ਡਬਿੰਗ ਬਹੁਤ ਔਖੀ ਹੈ।
ਉਹ ਲਿਟਰਲੀ ਹੁਣ ਅਸੀਂ ਮੈਂ ਹੌਲੀ ਮੈਂ ਸਾਰੇ ਆਪਣੇ ਡਾਇਰੈਕਟਰਸ ਨੂੰ ਵੀ ਕਹਿੰਦਾ ਹੁੰਦਾ ਵੀ ਮੇਰੇ ਤੋਂ ਥੋੜਾ ਹੌਲੀ ਬੁਲਵਾਇਓ, ਵੀ ਬਾਅਦ ਚ ਮੈਨੂੰ ਪਤਾ ਲੱਗੇ ਵੀ ਮੈਂ ਕਿਹਾ ਕੀ ਆ, ਮੈਂ ਆਪ ਕਈ ਵਾਰੀ ਚੇਤਾ ਭੁੱਲ ਜਾਂਦਾ। ਪਰ ਨਹੀਂ, ਲਕਸ਼ ਬਹੁਤ ਹੌਲੀ ਬੋਲਦਾ, ਬਹੁਤ ਸੰਜੀਦਗੀ ਨਾਲ ਬੋਲਦਾ, ਬਹੁਤ। ਅੰਬਰ ਭਾਈ ਤੋਂ ਤਾਂ ਬਹੁਤ ਹੀ ਸਲੋ ਬੋਲਦਾ, ਭਾਈ ਤਾਂ ਬਹੁਤ ਜ਼ਿਆਦਾ ਫਾਸਟ ਬੋਲਦੇ ਆ, ਪਰ ਇਹ ਹੀਰੋ ਸਟੱਫ ਹੈ, ਅਸੀਂ ਕਰੈਕਟਰ ਆਰਟਿਸਟ ਹਾਂ, ਫਿਰ ਫਰਕ ਤਾਂ ਹੁੰਦਾ।
ਅਸੀਂ ਤੇ ਅਸੀਂ ਤੇ ਸਾਡੇ 'ਚ ਬਹੁਤ ਫਰਕ ਹੈ।
ਯੈਸ ਯੈਸ ਯੈਸ
ਅਹ ਕੋਈ ਕੁੜੀਆਂ ਕੁੜੀਆਂ ਇਲੈਕਸ਼ਨ ਇਲੈਕਸ਼ਨ ਹੋਣਾ।
ਇੱਕ ਵਾਰੀ ਤਾਂ ਜ਼ੋਰਦਾਰ ਤਾੜੀਆਂ ਰੂਪੀ ਵਾਸਤੇ ਤੇ ਤਾਨਿਆ ਵਾਸਤੇ।
ਰੂਪੀ ਤਾਨੀਆ
ਬਹੁਤ ਅੱਛੀ, ਸੱਚੀ ਬਹੁਤ ਪਿਆਰਾ ਕੰਮ ਕੰਮ ਕੀਤਾ ਇਹਨਾਂ ਨੇ, ਜ਼ੋਰਦਾਰ। ਸਾਡੇ ਸਰਮਾਇਆ ਨੇ ਜੀ ਸਾਰੇ ਆਰਟਿਸਟ ਸਾਡੇ।
ਸਾਡੇ ਰੂਪੀ ਤਾਨੀਆ ਪਲੀਜ਼।
ਆਓ ਜੀ ਆਓ, Please please.
ਬਹੁਤ ਔਖਾ ਕੁੜੀਆਂ ਨੂੰ ਇਕੱਠਾ ਕਰਨਾ। ਨਹੀਂ ਨਹੀਂ, ਜਸਟ ਕਿਡਿੰਗ।
ਨਹੀਂ, ਸਿਆਣੀਆਂ ਕੁੜੀਆਂ।
ਬਹੁਤ ਸਿਆਣੀਆਂ।
ਸਤਿ ਸ਼੍ਰੀ ਅਕਾਲ ਜੀ। ਆ ਜਾਓ ਤਾਨੀਆ।
ਇਹ ਤੁਸੀਂ ਦੱਸਣਾ ਭਾਈ ਤੁਹਾਨੂੰ ਕਿੱਦਾਂ ਕੰਮ ਲੱਗਿਆ?
ਸਤਿ ਸ਼੍ਰੀ ਅਕਾਲ। ਮੈਂ ਆਫ ਕੈਮਰਾ ਗੱਲ ਕੀਤੀ ਸਾਰਿਆਂ ਨਾਲ। ਕੰਗ੍ਰੈਚੁਲੇਸ਼ਨ ਲਕਸ਼, ਕਾਂਗਰਸ ਤੁਹਾਨੂੰ ਤਾਂ ਡਬਲ ਕੰਗ੍ਰੈਚੁਲੇਸ਼ਨਸ ਜੀ। ਅਹ ਦੋ ਜਵਾਕ ਲਾਂਚ ਕੀਤੇ ਅੱਜ ਸਰ ਨੇ, ਇੱਕ ਆਪਦਾ ਤੇ ਇੱਕ ਮਿੱਠੜੇ, ਕਿਉਂਕਿ ਫਿਲਮ ਆਪਣੇ ਆਪ 'ਚ ਇੱਕ ਜਵਾਕ ਹੁੰਦੀ ਹੈ। ਐਂਡ I hope ਤੁਹਾਨੂੰ ਸਾਰਿਆਂ ਨੂੰ ਫਿਲਮ ਬਹੁਤ ਪਸੰਦ ਆਈ ਹੋਏਗੀ। That's what I have to say, and a big round of applause for Laksh and Ambar ਭਾਜੀ।
ਮੈਂ ਇਧਰ ਆਈ
Thank you so much. ਬਹੁਤ ਵਧੀਆ, ਜਸਟ ਬਹੁਤ ਹੈ।
ਇਲੈਕਸ਼ਨ
thank you ਜੀ। ਬਸ ਪਹਿਲਾਂ ਇਹ ਦੱਸੋ, ਫਿਲਮ ਵਧੀਆ ਲੱਗੀ ਹੈ ਜੀ? ਵਧੀਆ ਲੱਗੀ?
ਬਿਲਕੁਲ,
ਹਾਂਜੀ।
ਆਹੋ,
ਨਹੀਂ, ਐਂਡ 'ਚ ਚਲੇ ਗਏ, ਐਂਡ 'ਚ ਮੈਂ ਜਾਣ ਦੇਤਾ ਜੀ, ਐਂਡ 'ਚ ਮੈਂ ਆਪ ਚਲੇ ਗਈ।
ਹਲੇ ਕੀ ਪਤਾ ਐਂਡ ਦੱਸਦਾ,
ਅਗਲੀ ਫਿਲਮ 'ਚ ਦੱਸਾਂਗੇ।
जब आपने स्टोरी सुनी थी तो मतलब कैसे लगा था आपको कि स्टोरी सुनने के बाद आपको क्या फील हुआ कि अभी तक तो जितनी भी फिल्में आ रही हैं सारी एक्शन वाली आ रही हैं, तो एक रोमांस था और इसमें पंजाब की मिट्टी, खुशबू और
ਐਂਡ ਨਹੀਂ ਦੱਸਣਾ।
ਜੀ।
कुछ अलग सा वेव दिखाया गया।
ਉਹ ਬਈ ਜੀ, ਇਤਨੀ ਐਕਸ਼ਨ ਵਾਲੀ ਨਹੀਂ ਆ ਰਹੀ ਆ। ਦੋ ਕਾਈਆਂ, ਇੱਕ ਤਾਂ ਬੀਜੇ ਆ ਸਾਡਾ ਭਰਾ ਆਪਣਾ ਜੇ ਰੰਧਾਵਾ, ਇੱਕ ਤਾਂ ਉਹ ਕਰਦਾ, ਇੱਕ ਖਰੋੜ ਸਾਹਿਬ ਕਰਦੇ ਆ, ਦੋ ਤਾਂ ਫਿਲਮਾਂ ਆਉਂਦੀਆਂ, ਐਕਸ਼ਨ ਵਾਲੀ ਇਤਨੀ ਨਹੀਂ ਆ ਰਹੀ।
एक्शन और कॉमेडी जरूर, पर
ਹੁਣ ਕਮੇਡੀ ਹੀ ਆਉਣੀ ਆ, ਮਹੀਨਾ ਖੜ ਜਾਓ, ਦੋ ਚਾਰ ਮਹੀਨੇ, ਤੁਸੀਂ ਫਿਰ ਕਹਿਣਾ ਵੀ ਕਮੇਡੀ ਹੀ ਕਰੀ ਜਾਂਦੇ ਆ। ਆ ਅਸੀਂ ਥੋੜਾ ਜਿਹਾ ਦੋ ਕੁ ਸਾਲ ਅਪਸੈਟ ਜੇ ਸੀਗੇ, ਬਾਬਾ ਸੁੱਖ ਰੱਖੇ ਕਮੇਡੀਆਂ ਹੀ ਕਰਾਂਗੇ, ਵੇਖਿਓ ਤੁਸੀਂ ਬੰਦਾ ਕੀ ਤੁਸੀਂ ਇੱਦਾਂ ਹੀ ਆ ਅਸੀਂ। ਨਹੀਂ ਨਹੀਂ, ਇੱਕ ਮੈਂ ਤੁਹਾਨੂੰ ਨਾ ਸਾਰਿਆਂ ਨੂੰ ਹੋਰ ਪਲੀਜ਼ ਮੈਂ ਬੇਨਤੀ ਤੁਹਾਨੂੰ, ਮੈਂ ਸਾਰਿਆਂ ਨੂੰ ਗੱਲ ਕਲੀਅਰ ਕਰਦਾ, ਮੇਰੇ ਤੇ ਨਾ ਬਲੇਮ ਬਹੁਤ ਲਾ ਦੇ ਵੀ ਐਮੀ ਫਿਲਮਾਂ ਬਹੁਤ ਕਰਦਾ, ਐਮੀ ਫਿਲਮਾਂ ਬਹੁਤ ਕਰਦਾ।
ਭਾਜੀ ਆਓ, ਅਸੀਂ ਹਟ ਗਏ।
ਮੇਰੀ ਪਿਛਲੇ ਸਾਲ ਵੀ ਇੱਕ ਆਈ ਸੀ, ਉਦੋਂ ਪਿਛਲੇ ਸਾਲ ਵੀ ਇੱਕ ਫਿਲਮ ਆਈ ਸੀ। ਅਜੇ ਅਮਰਿੰਦਰ ਭਾਈ ਨੇ ਦੋ ਕਰ ਲਈਆਂ, ਮੇਰੀ ਇੱਕ ਆਈ ਸੀ। ਤੁਸੀਂ ਦੇਖੋ ਲਾਸਟ ਈਅਰ ਮੇਰੇ ਲਈ ਆਈ ਇੱਕ, ਪਹਿਲੋਂ ਆਈ ਗੱਡੀ ਜਾਂਦੀ ਛਲਾਂਗਾ ਮਾਰਦੀ, ਤੇ ਉਸ ਤੋਂ ਬਾਅਦ ਆਈ ਲਾਸਟ ਈਅਰ ਆਈ ਸਾਡੀ ਉਹ ਆਪਣੀ ਕੁੜੀ ਹਰਿਆਣੇ ਵਾਲ ਦੀ। ਸਿਰਫ ਦੋ ਫਿਲਮਾਂ ਆਈਆਂ ਪਿਛਲੇ ਦੋ ਸਾਲਾਂ 'ਚ, ਪਰ ਐਤਕੀ ਚਾਰ ਆਉਣਗੀਆਂ ਬਾਬਾ ਸੁੱਖ ਰੱਖੇ।
भाई
ਹਾਂ, ਉਹ ਦੋ ਵਿੱਚੋਂ ਉਹ ਆ ਗਏ ਸੀ ਸੱਚ।
ਬੜੀ ਅੱਛੀ ਗੱਲ ਫੜੀ ਏ। ਹੁਣ ਬਹੁਤ ਉਹਦੇ 'ਚ ਨਹੀਂ ਜਾਣਾ ਚਾਹੀਦਾ ਆਪਾਂ ਨੂੰ, ਪਰ ਕਿਤੇ ਨਾ ਕਿਤੇ ਮਹਾਰਾਜਾ ਦੀ ਜਿਹੜੀ ਸ਼ਾਦੀ ਹੈ, ਜਿਹੜੀ ਪਹਿਲੀ ਆ, ਉਹ ਕਿਤੇ ਨਾ ਕਿਤੇ ਇੱਕ ਸੰਧੀ ਵਿਆਹ ਵੀ ਹੋਇਆ ਜਦੋਂ, ਕਿਉਂਕਿ ਮਿਸਲਾਂ ਸੀ ਨਾ ਕਿ ਉਹਨਾਂ ਦੀ ਮਿਸਲ ਦੀ ਜਿਨ੍ਹਾਂ ਨਾਲ ਦੁਸ਼ਮਣੀ ਸੀ ਜਾਂ ਉਹਨਾਂ ਦੇ ਫਾਦਰ ਨੇ ਜਿਨ੍ਹਾਂ ਦੇ ਫਾਦਰ ਨੂੰ ਮਾਰਿਆ ਸੀਗਾ, ਉਹਨਾਂ ਦੀ ਉਹ ਕੁੜੀ ਸੀ, ਹਨਾ। ਬਟ ਉਹ ਦੋ ਮਿਸਲਾਂ ਇਕੱਠੀਆਂ ਹੋਈਆਂ ਤੇ ਇੱਕ ਤਾਕਤ ਬਣੀ ਸਨ। ਕਿਸੇ ਹੋਰ ਤਰੀਕੇ ਨਾਲ ਕੋਈ ਹੋਰ ਰੀਜ਼ਨ ਹੋ ਕੇ, ਬਟ ਵਿਆਹ ਕਿਤੇ ਨਾ ਕਿਤੇ ਉਸੇ ਤਰ੍ਹਾਂ ਦਾ ਸੀਗਾ। ਤਾਂ ਇੱਕ ਜਦ ਇੱਕ ਔਰਤ ਤੁਹਾਡੇ ਨਾਲ ਖੜਦੀ ਹੈ, ਤੁਹਾਡੇ ਪਿੱਠ ਤੇ ਖੜਦੀ ਹੈ, ਤਾਂ ਡੈਫੀਨੇਟਲੀ ਆ ਬੰਦੇ ਚੋਂ ਰਾਜਾ ਰਾਜਾ ਪੈਦਾ ਹੋ ਜਾਂਦਾ। ਰਾਜਾ।
ਅਸੀਂ ਉਦੋਂ ਮੈਨੂੰ ਇਹ ਲੱਗਿਆ ਸੀਗਾ ਯਾਰ ਕਿੰਨਾ ਵੀ ਇਹ ਹੈ ਨਾ ਇੱਕ ਫੇਅਰਲੈਸ ਐਕਟਰ ਆ, ਕਿੰਨੀ ਬਾਕਮਾਲ ਐਕਟਿੰਗ ਕਰਦਾ ਹੈ ਨਾ। ਤੇ ਆ ਹੁਣ ਅਸੀਂ ਇਹਦੇ ਨਾਲ ਇਕੱਠੇ ਇੱਕ ਫਿਲਮ ਵੀ ਕਰੀ ਜਾਂਦੇ ਆ, ਗੋਡੇ ਗੋਡੇ ਚਾਅ। ਹਾਲਾਂਕਿ ਉਹ ਮੈਂ ਫਿਲਮ ਦਾ ਪਾਰਟ ਹੈ ਨਹੀਂ ਸੀ, ਉਹ ਮੈਂ ਧੱਕੇ ਨਾਲ ਹੀ ਵੜ ਗਿਆ, ਪਤਾ ਨਹੀਂ ਕਿਉਂ ਮੈਂ ਪਾਰਟ ਟੂ ਦੇ ਵਿੱਚ ਮੇਨ ਬਣਿਆ ਖੜਾ, ਹਾਲਾਂਕਿ ਫਿਲਮ ਇਹਨਾਂ ਦੀ ਆ ਉਹ। ਪਰ ਜਿੱਦਣ ਫਿਲਮ ਰਿਲੀਜ਼ ਹੋਊਗੀ, ਬਾਬਾ ਸੁੱਖ ਰੱਖੇ, ਬਹੁਤ ਹੀ ਬਾਕਮਾਲ ਤੁਹਾਨੂੰ ਸਾਰੀ ਸਾਰਿਆਂ ਨੂੰ ਫਿਲਮ ਲੱਗਣੀ ਹੈ। ਇਹ one of the best actor ਆਪਣੀ ਪੰਜਾਬੀ ਫਿਲਮ ਇੰਡਸਟਰੀ ਦਾ। ਜਿਵੇਂ ਪਹਿਲੀ ਵਾਰੀ ਮੈਂ ਇਹਨੂੰ ਵੇਖਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਗੁਰਜੈਜ਼ ਦੇ ਨਾਂ ਦੀਆਂ।
Thank you ਭਾਜੀ।
ਗੁਰਜੈਜ਼ ਇੱਧਰਲੇ ਪਾਸੇ ਆ। ਤੇ ਅੱਜ ਮੈਂ ਇਹਦੇ ਦੋ ਹੀ ਸੀਨ ਵੇਖੇ ਆ, ਭਲਵਾਨ ਦੇ ਦੋ ਹੀ ਸੀਨ ਵੇਖੇ ਆ, ਤੇ ਮੈਂ ਦੋਵਾਂ ਸੀਨਾਂ ਦੇ ਵਿੱਚ ਹੀ ਮੈਂ ਇੰਨੀ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਆਉਣ ਵਾਲੇ ਡੇਢ ਦੋ ਸਾਲ ਦੇ ਵਿੱਚ ਇਹ one of the best artist ਹੋਊਗਾ ਪੰਜਾਬੀ ਫਿਲਮ ਇੰਡਸਟਰੀ ਦਾ। ਇਹ ਮੈਂ ਤੁਹਾਨੂੰ ਜ਼ੁਬਾਨ ਨਾਲ ਕਹਿ ਰਿਹਾ। ਤੇ ਇਹ ਸੱਚੀ ਇਹਨੇ ਬੜਾ ਸੋਹਣਾ ਕੰਮ ਕੀਤਾ। ਦੋ ਲਾਈਨਾਂ ਚਾਰ ਲਾਈਨਾਂ ਸੀਗੀਆਂ ਜਿੰਨੀਆਂ ਕਿ ਮੈਂ ਵੇਖੀਆਂ ਨੇ, ਉਹ ਇੰਨੀਆਂ ਇੰਪੈਕਟਫੁਲ ਸੀਗੀਆਂ। ਬਾਬਾ ਸੁੱਖ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਤੁਹਾਨੂੰ ਇੱਕ ਸਰਦਾਰ ਹੀਰੋ ਮਿਲੂਗਾ ਪੱਗ ਵਾਲਾ, ਸੋਹਣਾ ਵੇਖਣ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਸ ਚੀਜ਼ ਦੀਆਂ। ਬਾਕੀ ਬੋਲ ਲਓ ਵੀਰੇ, ਮੈਨੂੰ ਮਾਫੀ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਅੰਬਰ ਭਾਈ ਨੂੰ, ਅ, ਸਾਰੀ ਟੀਮ ਨੂੰ, ਲਕਸ਼ ਨੂੰ, ਰੂਪੀ ਜੀ ਨੂੰ, ਤਾਨੀਆ ਜੀ ਨੂੰ, ਸਾਰਿਆਂ ਨੂੰ, ਪਰਦੇ ਦੇ ਪਿੱਛੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਇੱਕ ਦਿਨ ਲਈ ਸ਼ੂਟ ਤੇ ਆਇਆ ਸੀ ਤੇ ਮੈਨੂੰ ਬਹੁਤ ਆਨੰਦ ਆਇਆ ਤੇ ਸ਼ੁਕਰ ਕਰਦਾ ਮਾਲਕ ਦਾ ਵੀ ਬੜੇ ਸੋਹਣੇ ਰੋਲ ਦੇ ਨਾਲ ਮੇਰੀ ਸ਼ੁਰੂਆਤ ਹੋਈ ਹੈ। ਚਲੋ ਅ, ਅਸੀਂ ਕਿਸੇ ਤਰੀਕੇ ਆਪਣੇ ਕੰਮ ਦੇ ਥਰੂ, ਬਾਈ ਦੀ ਫਿਲਮ ਦੇ ਥਰੂ ਚੰਗਾ ਮੈਸੇਜ ਲੈ ਕੇ ਆਏ ਹਾਂ ਤੇ ਸਾਰਿਆਂ ਨੂੰ ਬੇਨਤੀ ਹੈ ਪਰਿਵਾਰ ਦੇ ਨਾਲ ਸਾਰੇ ਨੌਜਵਾਨ ਫਿਲਮ ਦੇਖਣ ਜ਼ਰੂਰ ਜਾਇਓ ਤੇ ਕੱਲ੍ਹ ਤੋਂ ਸਾਰੇ ਕਿਤੇ ਲੱਗ ਜਾਣੀ ਹੈ। ਪਰ ਬਾਬਾ ਮਿਹਰ ਰੱਖੇ, ਹੋਰ ਸੋਹਣਾ ਸੋਹਣਾ ਕੰਮ ਕਰਾਂਗੇ, ਤੁਸੀਂ ਵੀ ਆਪਣਾ ਹੱਸਦਾ ਚਿਹਰਾ ਸਾਨੂੰ ਦਿਖਾਉਂਦੇ ਰਹੋ। Thank you so much.
ਮੁੰਡਾ ਲੰਬਾ ਜਾਏਗਾ, ਸਿਆਣਾ ਵੀ ਬੋਲਦਾ।
ਹਾਂ, ਫਿਲਮ ਅਸੀਂ, ਮੈਂ ਤੇ ਵੀਰਾ ਇਕੱਠੇ ਹੀ ਆਏ ਹਾਂ ਅਸੀਂ। ਜਿਵੇਂ ਉਹ ਵੀ ਅਨਾਉਂਸਮੈਂਟ ਸਾਡੀ ਗੋਡੇ ਗੋਡੇ ਚਾਅ ਦੀ ਬਾਈ ਨੇ ਇੱਥੋਂ ਕਰ ਹੀ ਦਿੱਤੀ, ਹਾਲਾਂਕਿ ਪੋਸਟ ਕੋਈ ਪਾਈ ਨਹੀਂ। ਸੋ ਅਸੀਂ ਕਲਾਈਮੈਕਸ ਤੋਂ ਉੱਥੇ, ਸੌਰੀ, ਇੰਟਰਵਲ ਤੇ ਵਿੱਚ ਆਏ ਆਂਗੇ। ਉਦੋਂ ਬਾਅਦ ਵੀ ਮਤਲਬ ਕਿ ਆਉਂਦੇ ਸਾਰ ਆਲਮੋਸਟ।
ਸਾਡੇ ਮੇਨ ਪਿੱਲਰ ਦੋਨੋਂ, ਮੈਂ ਕਹਿੰਦਾ
ਹਾਂ।
ਚਲੋ ਚਲੋ ਚਲੋ
ਇਹ ਫਿਲਮ, ਹਾਂ, ਇਹ ਫਿਲਮ ਮੈਂ ਤੁਹਾਨੂੰ ਦੱਸਦਾ ਜੀ, ਇਹ ਫਿਲਮ ਲਕਸ਼ ਦੀ ਫਿਲਮ ਨਹੀਂ ਸੀਗੀ, ਇਹ ਲਕਸ਼ ਦੀ ਫਿਲਮ ਨਹੀਂ ਹੈ, ਇਹ ਦੋਨਾਂ ਕੁੜੀਆਂ ਦੀ ਫਿਲਮ ਹੈ, ਉਹਦੇ ਵਿੱਚ ਲਕਸ਼ ਹੈ।
ਅੰਬਰ ਭਾਈ।
ਸੀਰੀਅਸਲੀ ਇਹਦੇ ਚ ਕੋਈ ਨਹੀਂ ਨਹੀਂ ਇਹਦੇ ਚ ਕੀ, ਉਹ ਤੇ ਕੋਈ ਸ਼ੱਕ ਹੀ ਨਹੀਂ ਪਿਆ ਇਹਦੇ ਚ ਕੀ ਨਹੀਂ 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 ਕੀ।
ਨਹੀਂ ਨਹੀਂ,
ਵੀਰੇ, ਮੈਨੂੰ ਨਾ ਮੈਨੂੰ ਮੈਨੂੰ ਸੌਰੀ, ਮੈਂ ਮੈਨੂੰ ਯਾਦ ਆਇਆ ਨਾ, ਤੁਸੀਂ ਕਿ ਦੋਨਾਂ ਕੁੜੀਆਂ ਦੀ ਫਿਲਮ ਆ।
ਸੋ
ਤੁਹਾਡੀਆਂ ਕਈ ਫਿਲਮਾਂ 'ਚ ਏਦਾਂ ਹੁੰਦਾ ਕਿ ਤੁਸੀਂ ਟ੍ਰਾਇੰਗਲ ਲਵ ਸਟੋਰੀ ਵਿਖਾਉਂਦੇ ਹੋ, ਚਾਹੇ ਉਹ ਜੱਟ ਨੂੰ ਚੁੜੇਲ ਟੱਕਰੀ ਹੋਵੇ, ਚਾਹੇ ਉਹ ਸੌਂਕਣ ਸੌਂਕਣੀ ਹੋਵੇ, ਤੇ ਤੁਹਾਡਾ ਆਪਣਾ ਪਰਸਨਲ ਤਜਰਬਾ ਜਾਂ ਕਿੱਦਾਂ ਫਿਰ ਏਦਾਂ ਦੀ ਟ੍ਰਾਇੰਗਲ ਲਵ ਸਟੋਰੀ ਹੋਵੇ?
ਬਾਈ ਅੱਗੇ ਆ ਰਿਹਾ।
ਨਾ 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 ਨਾ, ਸੌਂਕਣ ਸੌਂਕਣ ਜੀ ਕਿੱਥੇ ਟ੍ਰਾਇੰਗੂਲਰ ਲਵ ਸਟੋਰੀ ਹੈ? ਲਵ ਸਟੋਰੀ ਨਹੀਂ ਹੈਗੀ। ਕਿਹੜੀ ਲਵ ਸਟੋਰੀ ਯਾਰ ਉੱਥੇ? ਜਲੀਲ।
ਔਰ ਟ੍ਰਾਇੰਗਲ ਜਲੀਲ ਸਟੋਰੀ। ਸੋ ਬਹੁਤ ਸੋਹਣਾ ਕੰਮ ਕੀਤਾ, ਪਲੀਜ਼ ਆਪਣੇ ਆਪਣੇ ਵਿਚਾਰ।
ਅਸੀਂ ਬਹੁਤ ਟਾਈਮ ਲਾ ਕੇ ਫਿਲਮ ਬਣਾਈ ਹੈ, ਬਹੁਤ ਇਮੋਸ਼ਨਸ ਜੁੜੇ ਇਸ ਫਿਲਮ ਨਾਲ। ਐਂਡ
ਅੰਬਰ ਬਾਈ ਦੀ ਫਿਲਮ ਨੂੰ ਲੱਗਦਾ ਟਾਈਮ।
ਯੈਸ, ਲੱਗਦਾ। ਐਂਡ ਅੱਜ ਖੁਸ਼ੀ ਮੈਨੂੰ ਤਾਂ ਹੋਈ ਵੀ ਅਸੀਂ ਇਕੱਠੇ ਬਹਿ ਕੇ ਵੇਖੀ ਵੀ ਹੈ ਫਿਲਮ।
ਵਾਹ ਵਾਹ।
ਅਸੀਂ ਭਾਵੇਂ ਸਰ ਕਹਿ ਦਿੰਦੇ ਆ ਵੀ ਦੋ ਕੁੜੀਆਂ ਸਾਂਭਣੀਆਂ ਔਖੀਆਂ, ਪਰ ਮੈਨੂੰ ਲੱਗਦਾ ਵੀ ਦੋ ਕੁੜੀਆਂ ਔਨ ਸੈੱਟ ਸਾਂਭਣੀਆਂ ਹੀ ਸੌਖੀਆਂ। ਤੁਸੀਂ ਬਾਕੀ ਇਕੱਠੇ ਕਰਕੇ ਵੇਖ ਲਓ।
ਨਹੀਂ ਨਹੀਂ ਨਹੀਂ, ਬਿਲਕੁਲ।
ਬਟ I think ਜਿੰਨਾ ਸਾਡੇ ਦੋਵਾਂ ਤੋਂ ਹੋ ਸਕਿਆ, ਅਸੀਂ ਬੈਸਟ ਦਿੱਤਾ, ਐਂਡ I hope ਤੁਹਾਨੂੰ ਸਾਰਿਆਂ ਨੂੰ ਪਰਫਾਰਮੈਂਸ ਜ਼ਰੂਰ ਪਸੰਦ ਆਈ ਹੋਵੇ। ਬਹੁਤ ਮਿਹਨਤ ਲੱਗਦੀ ਹੈ ਜੀ, ਬਹੁਤ ਚਿਰ ਤੋਂ, ਬਹੁਤ ਛੋਟੇ ਕਿਰਦਾਰਾਂ ਤੋਂ ਅਸੀਂ ਦੋਵਾਂ ਨੇ ਸ਼ੁਰੂ ਕੀਤਾ। ਸੱਤ ਸਾਲ, ਸੱਤ ਅੱਠ ਸਾਲ ਹੋ ਗਏ ਅੱਜ ਇੱਥੋਂ ਤੱਕ ਆਂਦੇ। ਬਟ ਮੈਂ ਬਸ ਇੱਕੋ ਚੀਜ਼ ਚਾਹੂੰਗੀ ਵੀ ਜੇ ਤੁਹਾਨੂੰ ਫਿਲਮ ਚੰਗੀ ਲੱਗੀ, ਪਲੀਜ਼ ਆਪਣੇ ਰਿਵਿਊਜ਼ ਜ਼ਰੂਰ ਡ੍ਰੌਪ ਕਰਿਓ, ਵਰਡ ਆਫ ਮਾਊਥ ਨਾਲ ਇਸ ਫਿਲਮ ਨੂੰ ਵੱਡਾ ਜ਼ਰੂਰ ਕਰਿਓ, ਕਿਉਂਕਿ ਇਹ ਮੈਂ ਪਹਿਲੇ ਵੀ ਇੰਟਰਵਿਊਜ਼ 'ਚ ਕਿਹਾ ਸੀ ਕਿ ਇਹ ਇਕੱਲੇ ਪਿਆਰ ਦੀ ਲਵ ਸਟੋਰੀ ਟ੍ਰਾਇੰਗਲ ਨਹੀਂ ਗਾ, ਇਹ ਪਿਆਰ ਮਾਪਿਆਂ ਨਾਲ ਹੈ, ਇਹ ਪਿਆਰ ਤੁਹਾਡੀ ਧਰਤੀ ਨਾਲ ਹੈ, ਇਹ ਉਸ ਹਰ ਇੱਕ ਗਜ ਜ਼ਮੀਨ ਨਾਲ ਪਿਆਰ ਹੈ ਜੋ ਅੱਜ ਅਸੀਂ ਐਂ ਵੇਚ ਕੇ ਬਾਹਰ ਚਲ ਜਾਂਦੇ ਹਾਂ, ਜੋ ਇੱਕ ਇੱਕ ਗੱਜ ਕਰਕੇ ਲੋਕਾਂ ਨੇ ਆਪਦੀਆਂ ਜਾਨਾਂ ਗਵਾਈਆਂ ਨੇ ਤੇ ਜੋ ਸਾਨੂੰ ਵੇਚਣ ਨੂੰ ਇੱਕ ਮਿੰਟ ਵੀ ਨਹੀਂ ਲੱਗਦਾ, ਇਹ ਉਸ ਪਿਆਰ ਦੀ ਗੱਲ ਹੈ। Because ਅੰਬਰ ਜੀ ਦਾ ਸਿਨੇਮਾ ਕੋਈ ਵੀ ਚੀਜ਼ ਨੂੰ ਇੰਨਾ ਹੈਵੀ ਨਹੀਂ ਕਰਦਾ, ਉਹ ਲਾਈਟਲੀ ਬਟ ਮੈਸੇਜ ਬਹੁਤ ਵੱਡਾ ਦੇ ਕੇ ਜਾਂਦਾ ਹੈ। ਐਂਡ I hope ਤੁਹਾਨੂੰ ਉਹ ਮੈਸੇਜ ਮਿਲਿਆ ਹੋਵੇਗਾ ਐਂਡ ਬਹੁਤ ਜ਼ਰੂਰੀ ਵੀ ਸੀ ਇਸ ਵੇਲੇ 'ਚ। So thank you so much, thank you sir for having me in the film, and that's everything for today. Thank you all. ਮੇਰੇ ਕੋਲ ਬਹੁਤ ਕੁਛ ਹੈ ਇਸ ਚੀਜ਼ ਨੂੰ ਕਹਿਣ ਬਾਰੇ, ਬਟ ਅੱਜ I think celebration ਬਹੁਤ ਵੱਡੀ ਹੈ ਤੇ ਇਹਦਾ ਜਵਾਬ ਵੀ ਬਹੁਤ ਵੱਡਾ ਹੈ। ਬਟ ਜ਼ਿੰਮੇਵਾਰੀ ਨਾਲੋਂ ਸਾਡਾ ਕੰਮ ਹੈ ਜੀ ਐਂਟਰਟੇਨਮੈਂਟ ਕਰਨਾ, ਸਾਡਾ ਕੰਮ ਹੈ ਅੱਡ ਅੱਡ ਕਹਾਣੀਆਂ ਨੂੰ ਤੁਹਾਡੇ ਤੱਕ ਲਿਜਾਣਾ, ਸਾਡਾ ਕੰਮ ਹੈ ਤੁਹਾਨੂੰ ਇੱਕ ਦੂਜੀ ਦੁਨੀਆ ਵਿਖਾਣਾ। ਸੋ ਮੈਨੂੰ ਇਹ ਲੱਗਦਾ ਵੀ ਮੈਂ ਆਪਦਾ ਕੰਮ ਸੌ ਪਰਸੈਂਟ ਦੇ ਰਹੀ ਹਾਂ ਤੇ ਉਹ ਜੇ ਤੁਹਾਨੂੰ ਪਸੰਦ ਆਏਗਾ, ਉਹ ਆਟੋਮੈਟਿਕਲੀ ਸਾਡੀ ਇੰਡਸਟਰੀ ਨੂੰ ਉੱਤੇ ਲੈ ਜਾਏਗਾ। And uh, industry is not dependent on one person. We all have to be together, not only actors, directors, writers, but you media also. So we all are one.
And it is our responsibility ਕਿ ਅਸੀਂ ਆਪਦੇ ਸਿਨੇਮਾ ਨੂੰ ਅ, ਤਰੀਕੇ ਨਾਲ ਵੱਡਾ ਕਰੀਏ, ਇੱਜ਼ਤ ਮਾਨ ਨਾਲ ਇਕੱਠੇ ਅੱ- ਅੱਗੇ ਵਧੀਏ ਐਂਡ ਇਹੋ ਜਿਹੀ ਫਿਲਮਾਂ ਨੂੰ ਪ੍ਰਮੋਟ ਕਰੀਏ। I think that's our responsibility. ਉਹ ਜ਼ਿੰਮੇਵਾਰੀ ਵੱਡੀ ਹੈ, ਕੱਲੀ ਐਕਟਰਸ ਦੀ ਜ਼ਿੰਮੇਵਾਰੀ ਨਹੀਂ ਗੀ, ਉਹ ਮੀਡੀਆ ਦੀ, ਡਾਇਰੈਕਟਰਸ ਦੀ, ਰਾਈਟਰਸ ਦੀ, ਸਭ ਦੀ ਇਕੁਇਵਲੈਂਟ ਜ਼ਿੰਮੇਵਾਰੀ ਹੈ, ਕਿਉਂਕਿ ਕੱਲਾ ਐਕਟਰ ਡੈਡੀਕੇਟਿਡ ਹੋ ਕੇ ਵੀ ਕੁਛ ਨਹੀਂ ਕਰ ਲੇਗਾ ਜੇ ਬਾਕੀ ਦੀ ਟੀਮ ਉਨੀ ਡੈਡੀਕੇਸ਼ਨ ਨਹੀਂ ਵਿਖਾਏਗੀ। That's my take. I would love ਕਿ ਰੂਪੀ ਆਪਦੀ ਗੱਲ ਰੱਖੇ, so handing over to you.
ਨਹੀਂ,
ਰੂਪੀ
ਅੰਬਰ ਭਾਈ ਮੇਰੇ ਵੱਲ ਦੇਖੀ ਜਾਂਦੇ ਕਿ ਬੋਲਦੇ ਕੁਛ ਬੋਲਦੇ, ਬਟ ਨਹੀਂ, ਮੈਂ ਸੇਮ ਜੋ ਤਾਨੀਆ ਨੇ ਕਿਹਾ, ਇੱਕ ਕੋਸ਼ਿਸ਼ ਹੀ ਹੁੰਦੀ ਹੈ ਜੀ, ਰਿਸਪੌਂਸਿਬਿਲਟੀ ਤਾਂ ਪਤਾ ਨਹੀਂ, ਅਹ, ਇਹੀ ਕੋਸ਼ਿਸ਼ ਕਰਦੇ ਆ ਕਿ ਅਸੀਂ ਵਧੀਆ ਕੰਮ ਕਰੀਏ।
ਬੋਲ ਬੋਲ।
ਅੰਬਰ ਭਾਜੀ ਨਾਲ ਕੰਮ ਕੀਤਾ, ਅ, ਉਹਨਾਂ ਨੇ ਪਹਿਲਾਂ ਇੰਨਾ ਵਧੀਆ ਕੰਮ ਕੀਤਾ ਹੋਇਆ, ਸੋ ਸਾਡੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਆ ਜੀ। ਐਂਡ ਬਾਕੀ ਆਡੀਅੰਸ ਨੇ ਡਿਸਾਈਡ ਕਰਨਾ ਜੀ, ਤੇ ਉਹ ਹਮੇਸ਼ਾ ਪਿਆਰ ਦਿੰਦੀ ਹੈ, ਬਸ ਇਹੀ ਉਮੀਦ ਕਰਦੇ ਆ ਕਿ ਇਸ ਫਿਲਮ ਨੂੰ ਵੀ ਦੇਵੇ ਜੀ। ਤੇ ਬਾਕੀ I think ਜਿਹੜੇ ਸਾਰੇ ਅ, ਦੂਜੇ ਕੈਰੈਕਟਰਸ ਵੀ ਸੀਗੇ ਫਿਲਮਾਂ ਫਿਲਮ ਦੇ, ਉਹਨਾਂ ਨੂੰ ਵੀ ਇੱਕ ਕ੍ਰੈਡਿਟ ਦੇਣੀ ਚਾਹੀਦੀ ਹੈ ਸਰ ਨੂੰ।
ਆ ਪਲੀਜ਼ ਆਇਓ ਭਾਈ।
ਹਾਂਜੀ, ਸੋ ਆਲ ਆਫ ਜਿਹੜੇ ਕਿਤ- ਹੋ ਗਏ, ਪੰਗੂ ਮੈਮ, ਨਿਰਮਲ ਰਿਸ਼ੀ ਮੈਮ।
ਦੇਖੋ ਜੀ, ਅੱਜ ਪੰਜਾਬੀ ਸਿਨੇਮੇ ਨੂੰ ਵੀ ਜਿਹੜੀ ਲੋੜ ਆ ਉਹ ਵੀ ਪੂਰੀ ਕਰਨੀ ਹੈ, ਬਟ ਜਿਹੜਾ ਵੇਖੋ ਸਿਨੇਮੇ ਦਾ ਕੰਮ ਐਂਟਰਟੇਨਮੈਂਟ ਕਰਨਾ ਜ਼ਰੂਰੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਸੀਗੀ ਕਿ ਯਾਰ ਐਂਟਰਟੇਨਮੈਂਟ ਦੇ ਨਾਲ, ਸੋ ਇੰਨੀ ਜ਼ਿਆਦਾ ਅਸੀਂ ਆਪਣੇ ਮਿੱਟੀ ਨੂੰ, ਆਪਦੇ ਮੁਲਕ ਨੂੰ ਉਹ ਮਤਲਬ ਨਫ਼ਰਤ ਤੇ ਨਹੀਂ, ਬਟ ਇੰਨਾ ਛੋਟਾ ਕਰ ਲਿਆ। ਸੋ ਇਹ ਸਾਡੇ ਕੋਲੇ ਦੂਜਾ ਰਸਤਾ ਇਹ ਸੀਗਾ ਵੀ ਗੱਲ ਅੱਜ ਦੀ ਕਰਕੇ ਉਹ ਗੱਲ ਕੀਤੀ ਜਾਵੇ, ਪਰ ਹੰਡਰਡ ਪਰਸੈਂਟ ਆ ਕਿ ਯੂਥ ਤੁਸੀਂ ਇਕੱਲੀ ਸਿੱਖਿਆ ਨਾਲ ਅੰਦਰ ਨਹੀਂ ਲੈ ਕੇ ਆ ਸਕਦੇ, ਉਹਨਾਂ ਨੂੰ ਜਿੰਨਾ ਐਂਟਰਟੇਨ ਕਰੋਗੇ ਓਨਾ ਚੰਗਾ। ਸੋ ਉਹ ਤੁਸੀਂ ਦੱਸਣਾ ਲੋਕਾਂ ਨੂੰ ਕਿ ਅਸੀਂ ਕਿੰਨਾ ਐਂਟਰਟੇਨ ਕੀਤਾ, ਕਿੱਡਾ ਮੈਸੇਜ ਦਿੱਤਾ। ਪਰ ਸਾਡੀ ਸਾਰੀ ਟੀਮ ਨੇ, ਮੈਂ ਨਹੀਂ ਮੈਂ ਨਹੀਂ ਕਹਿੰਦਾ ਮੈਂ ਇਕੱਲਾ, ਹਰ ਬੰਦੇ ਨੇ ਆਪਣਾ ਬੈਸਟ ਦਿੱਤਾ ਹੈ। ਔਰ ਚਾਹੇ ਮਿਊਜ਼ਿਕ ਹੋਵੇ, ਚਾਹੇ ਲਿਰਿਕਸ ਹੈ, ਚਾਹੇ ਪਰਫਾਰਮੈਂਸਸ ਹੈ, ਕੈਮਰਾ, ਬੈਕਗਰਾਉਂਡ, ਆਰਟ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਮੈਂ ਇਹ ਨਹੀਂ ਗਾ ਕਿ ਯਾਰ ਵੀ ਕੋਈ ਐਵੇਂ ਤੁਰੇ ਜਾਂਦੇ ਬੰਦੇ ਨੂੰ ਕਹਿਤਾ ਹੋਵੇ। ਸੋ ਇੰਨੀਆਂ ਚੀਜ਼ਾਂ ਇਕੱਠੀਆਂ ਹੋ ਕੇ ਉਹ ਦੋ ਕੁ ਘੰਟੇ ਦਾ ਸਮਾਂ ਹੈ ਜਿਹੜਾ ਆਪਾਂ ਵੇਖਦੇ ਹਾਂ। ਸੋ ਸਾਡੀ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। Thank you ਸਾਰਿਆਂ ਦਾ ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।